ਲੈ ਵੀ ਗੱਡੀ ਭੇਜਤੀ ਸਹੀ ਕਰਾਉਣ ਵਾਸਤੇ। ਆਹ ਚਲੋ ਠੀਕ ਆ, ਹੋ ਜੂਗੀ ਸਹੀ। ਸਮਾਨ ਵੇਖੋ ਗੱਡੀ 'ਚ ਕਿੰਨਾ ਸਾਰਾ ਕੱਢ ਲਿਆ ਵਾ ਬਾਹਰ। ਠੀਕ ਆ, ਨਾਲ ਜੱਸੀ ਆ ਮੇਰੇ ਵਿਚਾਰਾ। ਆਪਾਂ ਤਾਂ ਸਾਰੇ ਸਾਰੇ ਲਿਫਾਫੇ 'ਚ ਫੜਦਾ, ਵਿੱਚ ਕੂੜੇ 'ਚ ਸੁੱਟਣੇ ਚੰਗਾ, ਆਪਾਂ ਏਦਾਂ ਨੀ ਬਾਹਰ ਖਿਲਾਰਾ ਪਾਉਣਾ। ਹੈਂ?
ਸਾਰੇ ਮੁੰਡੋਂ ਕੋ।
ਰਾਣੋ ਦਾ ਮੁੰਡਾ ਕਿਹਦੇ ਕੋ?
ਦਾਦਾ ਦਾ।
ਉਹਦੇ ਦਾਦੇ ਕੋ। ਅੱਛਾ, ਰਾਣੋ ਦਾ ਮੁੰਡਾ ਗਿਆ ਸੀ। ਅੱਛਾ, ਤੂੰ ਵੀ ਗਿਆ ਸੀ? ਕੀ ਲੈ ਕੇ ਆਇਆ ਫਿਰ?
ਉਹ ਟੋਟੇ।
ਚੋਟੇ ਤੇ ਲੈਂਦੀ ਕਿੰਨੀਆਂ?
ਦੋ।
ਓਏ ਤੇਰੀ ਤੇਰੀ ਦੋ ਦੋ ਹੀ ਖਾਧੀਆਂ ਤੇ ਮੇਰੇ ਜੋਗੇ ਨਹੀਂ ਲੈਂਦੀ।
ਮੈਂ ਖਾ ਲਿਓ।
ਓ ਤੇਰੀ ਹੋਈ।
ਮੈਂ ਉਹ ਖਾ ਲਿਆ।
ਹਾਂ, ਛੜੀ ਖਾ ਲਈ ਤੇ ਮੈਨੂੰ ਕੌਣ ਨਹੀਂ ਦਿੱਤੀ?
ਔਰ ਤੂੰ ਇੱਥੇ ਚਲ ਗਈ।
ਹਾਂਜੀ, ਮੈਂ ਚਲ ਗਿਆ, ਮੈਂ ਚਲ ਗਿਆ ਸੀ। ਅੱਛਾ ਚੱਲ, ਨਹੀਂ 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 ਨਹੀਂ। ਲੈ ਵੀ ਇਧਰ ਕਰਾਤਾ ਕੜਾਈ ਪਨੀਰ। ਕੀ ਓਏ ਜੋ ਮਾਂ, ਹੋਰ ਨੀ ਕੋਈ ਵੈਰਾਈਟੀ ਆਉਣੀ?
ਹੈਂ? ਮੁਰਗਾ।
ਮੁਰਗਾ।
ਮੁਰਗਾ ਕਰਾਇਆ। ਪੰਨੂ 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 ਬੰਦ ਕਰ ਗਿਆ, ਫਿਰ ਮੈਂ ਇੱਧਰ ਆ ਗਿਆ।
ਪੰਨੂ ਪੰਨੂ।
ਉਹ ਪੰਨੂ ਪੰਨੂ ਗਈ ਜਾਂਦਾ।
ਪੰਨੂ ਮਾਮਾ ਮੇਰਾ ਮੈਨੇਜਰ ਹੈ ਪੰਨੂ।
ਪੰਨੂ ਪੰਨੂ ਗਰਧਾਰੀ ਲਾਲ।
ਆ ਪੰਨੂ। Fish corner chicken. ਤੂੰ ਤਾਂ ਮੈਨੂੰ ਮਿਲਿਆ ਹੀ ਨਹੀਂ।
ਤੇ ਮੇਰੀ ਮਿਲਾ ਤੂੰ।
ਮੱਛੀ ਦੇ ਪਾ ਦੋ। ਹਾਏ ਨੀ ਪੋਸਤੀ ਗਈ ਕਿਤੇ ਮੇਰਾ ਪੁੱਤ ਮੈਨੂੰ ਲੱਭਣ ਡਿਆ ਸੀ।
ਤੇ ਕੀ ਲੈਣ ਗਏ?
ਮੈਂ ਚੀਜੀ ਲੈਂਦੀ ਆ ਰੋਟੀ, ਛੱਜੀ ਲੈਂਦੀ ਛੱਜੀ। ਕੀ ਲੈਂਦਾ ਇਹ ਖਾਂਦੇ ਹੋ ਕਦੋਂ ਆਹ ਓਏ ਚਲੋ ਬਹਿ ਜਾ ਦੀਦੀ ਕੋ।
ਇਹ ਥੁੱਕ ਲਾਇਆ
ਬਾਜੀ ਪੈ ਗਈ ਪੁੱਤ ਦੀ, ਬਾਜੀ ਪੈ ਗਈ। ਧਿਆਨ ਨਾਲ ਡਿੱਗਣਾ ਪਈ।
ਲਾਜੀ ਮੈਂ ਮੈਂ ਦਾਦੂ ਵੱਲ ਨੂੰ ਚੱਲਿਆ ਸੀ, ਦਾਦੀ ਵੱਲ।
ਹੂੰ
ਦਾਦੀ ਆ ਦਾਦੀ ਨੂੰ।
ਹੂੰ।
ਇਹ ਇਹ ਤੇ
ਮਖਾਣੇ ਚੋ ਚੋ ਖਾਣ ਦੀ ਨਾ ਹਨਾ। Happy birthday to you. ਮੈਨੂੰ ਯਾਰ ਪਤਾ ਨਹੀਂ ਅੱਜ, ਸੌਰੀ।
Happy birthday. Thank you.
ਅੱਜ ਮੇਰੇ ਡੈਡੀ ਦਾ ਬਰਥਡੇ ਆ। ਡੈਡੀ ਦਾ ਬਰਥਡੇ ਤਾਂ ਮੈਨੂੰ ਪਤਾ ਨਹੀਂ ਭਾਈ, ਮੇਰੇ ਡੈਡੀ ਦਾ ਬਰਥਡੇ ਆ। ਕੋਈ ਨਹੀਂ, ਕੱਲ ਡੈਡੀ ਨੂੰ ਨਾ ਕੋਈ ਨਾ ਕੋਈ ਗਿਫਟ ਦੇਵਾਂਗੇ ਆਪਾਂ, ਠੀਕ ਹੈ? ਦਾਦਾ ਨੂੰ ਕਹਦਾ happy birthday.
Happy birthday.
To you. Thank you. ਤੁਸੀਂ ਕਿਹਾ ਓਕੇ, welcome.
Cake ਲਿਆਵਾਂ?
ਕੇਕ ਲਿਆਵਾਂ ਕਹਿੰਦੇ।
ਲਿਆਂਦਾ ਵਾ ਕਿੱਥੇ? ਅਲਮਾਰੀ 'ਚ।
ਦਾਦਾ ਦਾ ਬਰਥਡੇ ਅੱਜ। Thank you ਜੀ।
ਦੀ ਸਾਲਿਆਂ ਨੇ
ਇਹ ਵੀਰ ਐਸਟਰ ਆ, ਐਸਟਰ, ਉਹ ਗਲੋਸਟਰ, ਗਲੋਸਟਰ ਐਸਟਰ ਕਹੀ ਜਾਂਦਾ ਵਾ।
ਇਹ ਲੈਣੀ, ਇਹ ਲੈਣੀ, ਇਹ ਲੈਣੀ।
ਇਹ ਨਹੀਂ ਲੈਣੀ ਭਰਾ, ਇਹ ਬੜੀ ਮਹਿੰਗੀ ਏ। ਉਹ ਵੇਖੀ ਵੀਰ, ਆਏ ਓਏ ਧਿਆਨ ਨਾਲ।
ਉਹ ਕਿੰਨੇ ਦੀ, ਕਿੰਨੇ ਦੀ ਐਮ ਜੀ ਲੋਸਟਰ?
ਗਲੋਸਟਰ ਪੈਂਤਾਲੀ ਲੱਖ ਦੀ, ਸਸਤੀ ਆ।
ਉਹ ਤੇਰਾ ਭਲਾ ਜੇ ਸਸਤੀ ਆ।
ਲੈ ਵੀ ਜਾਣ ਡੇ ਆ, ਠੰਡ ਬੜੀ ਆ, ਤੇ ਮੈਂ ਇਹਨੇ ਪਹਿਲਾਂ ਸਮਾਨ ਲੈਣ ਜਾਣ ਡੇ, ਭਾਈ ਨੇ ਭੇਜਿਆ ਨਹੀਂ, ਭਾਈ ਨੇ ਸਲੂਨ ਵਾਸਤੇ ਸਮਾਨ ਲੈਣ ਧਾਰੀਵਾਲ। ਤੇ ਮੈਂ ਕਿਹਾ ਵੀ ਠੰਡ ਬੜੀ, ਏਦਾਂ ਕਰੀਏ ਪਹਿਲਾਂ ਕੰਬਲ ਲਈਏ, ਮੋਰ ਸਮਾਨ ਬਾਅਦ ਸਹੀ,
ਆ ਵੇਲਾ ਕੰਬਲ ਲਈਏ ਮੁੱਲ, ਸਮਾਨ ਫੇਰ ਲੈ ਆਵਾਂਗੇ।
ਸਮਾਨ ਫੇਰ ਆਜੂ ਕਿਤੇ।
ਨਹੀਂ ਤੇ ਇੱਥੋਂ ਕਦੋਂ ਵੇਨਾ ਪੁੰਜੇ ਲਫਾਫਾ ਡਿੱਗਿਆ ਮੂੰਹ ਤੇ ਤੇ ਪਾਈਏ ਧੁੰਦ ਨਾਲ ਭਰ ਜਾਣਾ ਮੂੰਹ। ਨਹੀਂ ਤੇ
ਓਹੋ ਬਹੁਤ ਠੰਡ ਆ, ਸੀਤ ਵਰਨ ਦੀ ਬਹੁਤ ਜ਼ਿਆਦਾ ਆਪਣੇ ਬਟਾਲੇ ਤੇ, ਅੱਤ ਹੋ ਗਈ।
ਏ ਤੁਰ ਕੇ ਚੱਲੀਏ, ਮੇਰੀ ਮਾਂ ਸਕੂਟਰੀ ਤੇ ਫੜਾ ਇੰਨੀ ਇਹਨੇ।
ਕਰੋ ਚੱਕ ਆਹ ਤੇ ਵੀਰ ਹੁੰਦੇ ਨੇ ਕੋਈ ਲੈ ਜੇ ਚੁੱਕ ਕੇ। ਆਹ ਸੁਣੀ ਲੱਭਣ ਦੀ ਵੇਲੇ ਤੁਹਾਨੂੰ,
ਆਹੋ।
ਇਹ ਜ਼ਿਆਦਾ ਕਹਿਤੀ ਕੋ। ਸਮਾਨ ਲੈਣ ਆਏ ਆ, ਜੀਜਾ ਜੀ ਨੇ ਆਹ ਸਮਾਨ ਮੰਗਵਾਇਆ ਵਾ। ਆਹ ਨਹੀਂ ਲੈਣਾ ਭਰਾ, ਏਡਾ ਤਗੜਾ ਇਹ ਵਿੱਚ ਨਾ ਕਿਤੇ ਮੇਰੇ ਦਿਲ ਨੂੰ ਹੋ ਜਾਣਾ ਜੇ। ਬਸ ਆਹ ਨਾਲ ਆਹ ਹੀਟੈਕਸ ਮੰਗਾਇਆ ਵਾ, ਨਾਲ ਇੱਕ ਆਹ ਫੈਵੀਕੋਲ ਦਾ ਪੈਕਟ। ਇਹ ਵਧੀਆ ਸੈਮ ਕੋਲ ਐਂਡ ਲੈਵਲ, ਇਹਦੀ ਪਕੜ ਬਹੁਤ ਜ਼ਿਆਦਾ, ਨਵੀਂ ਕੰਪਨੀ ਹੈ, ਪਕੜ ਬਹੁਤ ਜ਼ਿਆਦਾ, ਪਰ ਲੋਕੀ ਇਹਨੂੰ ਕਹਿੰਦੇ ਖਣੀ ਇਹ ਸਹੀ ਨਹੀਂ, ਪਰ ਇਹ ਸਭ ਤੋਂ ਵਧੀਆ ਇਹ ਆ।
ਇਹਦੀ ਪਕੜ
ਉਹ ਦੂਜਾ ਦੂਜਾ ਚੱਲੀ ਜਾਂਦਾ ਆ।
ਉਹ ਪਤਾ ਕਿਉਂ ਨਹੀਂ ਲਾਉਂਦੇ? ਜਿਹੜਾ ਮੈਂ ਤੇ ਮੈਂ ਆਹ ਦੇਣ ਡਿਆ ਹਨਾ, ਕਹਿੰਦਾ ਨਹੀਂ ਲਾਉਣਾ ਕਿਉਂਕਿ ਇਹ ਥੋੜਾ ਹੁੰਦਾ ਸੰਘਣਾ।
ਧੋਣ ਵਾਸਤੇ ਡੈਡੀ ਗੱਡੀਆਂ ਕਿਹੜੀਆਂ ਕਾਨੇ। ਮੰਮੀ ਕੀ ਚੱਲੀ ਆ? ਬੜੀ ਤਿਆਰ ਹੋ ਕੇ ਜਾਣ ਡਈ ਗੱਡੀ ਜੰਗ ਜਿੱਤਣ ਚੱਲੀ।
ਜੰਗ ਜਿੱਦਾਂ ਦੱਸ ਹੁਣ ਕੱਪੜੇ ਤੇ ਪਾ ਕੇ ਜਾਣਾ ਹੀ ਆ ਕਿਹੜਾ ਬ- ਬਾਪੂ ਮੈਂ ਵਰੀ ਵਾਲਾ ਸੂਟ ਪਾਇਆ।
ਨਹੀਂ ਸੋਹਣੀ ਲੱਗਣ ਦੀ ਮੰਮੀ।
ਹੈ ਮੁੰਡੇ ਦਾ ਸ਼ਗਨ ਤੇ ਲੱਗ ਗਿਆ।
ਮੰਮੀ ਉਹ ਕਿਹਦਾ ਨਾਂ ਈ, ਉਹ ਦੂਜਾ ਸ਼ੋਲ ਲਿਆ ਕਰਨੀ ਨਾ ਮੋਟਾ ਜਿਹਾ ਤੈਨੂੰ ਲਿਆ ਦਿੱਤਾ।
ਉਹ ਤਿਲਕਦਾ ਬੜਾ ਵਾ।
ਸਹੀ ਗੱਲ ਉਹਨੂੰ ਫਿਰ ਆਹ ਤੇ ਉਹਨੂੰ ਕੀ ਨਾ ਰਾਤ ਨੂੰ ਸੌਣ ਲੱਗਾ ਸੌਣ ਲੱਗਾ ਲੈ ਲਿਆ ਕਰ।
ਹਾਂ। ਆਹੋ ਖਲੋਤਾ ਹੀ ਹੈ।
ਚੱਲ ਸਹੀ ਹੈ, ਉਹਦੇ ਨੂੰ ਤਲਕਦਾ ਵੀ। ਚੱਲ ਜਾਓ
ਵਾਕਿਆ ਘਰੇ।
ਇਹਨੂੰ ਫੜਨਾ ਭਰਨਾ ਕੀ ਕਰਾਂ
ਚੱਲ ਭਾਜੀ ਸੂਟ ਉਹ ਹੈ ਉਹ
ਸੂਟ
ਨਹੀਂ ਕਿੱਦਾਂ ਕਰਦਾ ਬਾਬੇ ਨਾਨਕ ਦੀ ਹੱਟੀ ਵਾਲਾ, ਕਿੱਦਾਂ ਕਰੀ ਕਰੀ
ਅੱਜ ਤੁਹਾਡੇ ਹੱਥ ਸਾਰਾ ਸਪੈਸ਼ਲ ਮਸਲੀਨ ਕਢਾਈ ਚੈੱਕ ਕਰੋ ਰਵਾਨੀ ਦੀ, ਇਹਦੇ ਰੂਹਾਨੀ ਦੀ ਕਢਾਈ ਬ੍ਰਾਂਡ ਭੈਣਾਂ ਵਾਸਤੇ ਵਧੀਆ ਤੇ ਸਸਤਾ।
ਨਹੀਂ ਭੈਣਾਂ ਵਾਸਤੇ ਇ- ਇੱਕ ਹੋਰ ਆਈਟਮ ਨਹੀਂ ਲਾਗੇ ਇੱਕ ਮੇਰੇ ਦਾ, ਲਾਗੇ ਇੱਕ ਮੇ- ਨਹੀਂ ਸੁਣ,
ਆ ਭੈਣਾਂ ਵਾਸਤੇ ਇੱਕ ਹੋਰ ਹੈ। ਨਹੀਂ ਨਹੀਂ, ਇਦਾਂ ਨਹੀਂ, ਇਦਾਂ ਨਹੀਂ। ਲੋ ਵੀ ਭੈਣਾਂ ਵਾਸਤੇ ਇੱਕ ਹੋਰ ਆਈਟਮ ਮਸਲੀਨ ਦੇ ਸੂਟ, ਰਵਾਨੀ ਦਾ ਬ੍ਰਾਂਡ।
ਨਹੀਂ ਨਹੀਂ ਇੱਕ ਉਹ ਮੇਰੇ ਅੱਗੇ ਕਹਿ ਦਿੰਦਾ ਵਾ, ਮੇਰੇ ਅੱਗੇ ਕਹਿ ਦਿੰਦਾ ਲਓ ਜੀ ਰੇਟ ਕੀ ਲਾਉਣਾ ਆ ਸਾਢੇ ਤਿੰਨ ਸੌ। ਨਹੀਂ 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 ਨਹੀਂ, ਗਲਤ ਨਹੀਂ, ਇਹ ਪਹਿਲਾ ਰੇਟ ਢਾਈ ਸੌ।
ਪਹਿਲਾ ਢਾਈ ਸੌ ਨਹੀਂ ਜੱਜਾ ਹੈ ਵੀ ਨੇ।
ਇਹ ਭਾਜੀ ਰੇਟ ਸਾਢੇ ਤਿੰਨ ਸੌ ਰੁਪਏ ਸੂਟ ਦਾ ਕਰ ਦੇਣਾ ਅਸੀਂ।
ਨਹੀਂ ਭਾਜੀ, ਢਾਈ ਸੌ, ਢਾਈ ਸੌ, ਢਾਈ ਸੌ।
ਤਾੜੀ
ਸਪੈਸ਼ਲ ਮਸਲੀਨ ਰਵਾਨੀ ਕੁੱਲੂ ਦਾ।
ਤਾੜੀ ਇੱਕ ਵਾਰੀ ਆਪਣਾ ਬੈਸਟ ਤਾੜੀ ਦਿਖਾ ਦਿਓ ਨਾ, ਤਾੜੀ ਮਾਰੋ।
ਓਕੇ।
ਇਹ ਕੀ ਲਿਆ? ਹਾਂ ਆਟਾ ਮੈਂ ਕਰਨਾ ਹੈ ਹੁਣ, ਲੈਣਾ ਨਹੀਂ ਆ? ਕਿਉਂ ਨਹੀਂ ਸੁੱਟਦਾ?
ਐ ਨਹੀਂ ਆ ਗੂਗਲ ਤੇ।
ਸੁੱਟਦਾ ਮੈਂ, ਚੱਲ ਠੀਕ ਹੈ। ਓਏ ਆਈ ਆਈ ਈਜੀਡੀ ਦਾ ਝੋਲਾ ਲੱਗਿਆ ਬੰਨਣ, ਘਰੋਂ ਚੇਤਾ ਭੁੱਲ ਗਿਆ ਮਫਰਲ ਲਿਆ ਹੁੰਦਾ।
ਇੱਧਰ ਝੋਲਾ ਨਹੀਂ ਵੱਜਣ ਡਿਆ ਜੀਡੇ ਵਾਲਾ ਤੇ ਬ੍ਰਾਂਡਡ ਦਾ ਨਾ, ਫਿਰ ਤਾਂ ਕਰਕੇ ਕੱਪੜਾ ਮਜ਼ਬੂਤੀ ਵਾਲਾ ਬੜਾ ਓਕੇ ਆ, ਮਜ਼ਬੂਤੀ ਹੋ ਗਈ ਬਹੁਤ ਜ਼ਿਆਦੀ।
ਚੱਲ ਠੀਕ ਆ, ਓਕੇ। ਮਜ਼ਬੂਤੀ ਹੋ ਗਈ ਬੜੀ। ਧਾਰੀਵਾਲ ਪਹੁੰਚਿਆ, ਨਗਰ ਕੀਰਤਨ ਡਿਆ ਨਿਕਲਣ, ਬਹੁਤ ਵਧੀਆ ਗੱਲ ਆ। ਕਰੋ ਦਰਸ਼ਨ ਭਾਈ ਸਾਰੇ ਜਾਣੇ। ਵਾਹਿਗੁਰੂ। ਫੋਨ ਨਾ ਕੋ ਖੋਕ ਲਾਏ, ਦਰਸ਼ਨ ਵਿੱਚ ਨਾ ਰਹਿ ਜਾਣ। ਚੱਲ ਚੱਲ ਚੱਲ, ਜਾਂਦੇ ਜਾਂਦੇ। ਵਾਹਿਗੁਰੂ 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 ਵਾਹਿਗੁਰੂ। ਬੜੀ ਸੰਗਤ ਆ ਓਏ, ਕਾਫੀ ਸੰਗਤ ਆ ਨਾ। ਉਹ ਕਿੱਥੇ ਤੱਕ ਹੀ ਉਹ ਮਗਰ ਸਕੂਲ ਵੀ ਆਏ ਨਾ, ਇੱਕ ਨਹੀਂ ਆਏ, ਕਿੰਨੇ ਸਕੂਲ ਆਏ ਵੀਰ।
ਸਕੂਲ ਮੇਰਾ ਸਕੂਲ ਵੀ ਆਇਆ ਈ ਓ।
ਆ ਜਾ ਆ ਜਾ ਮੁੰਡਿਆ, ਆ ਜਾ ਆ ਜਾ ਮੇਰਾ ਭਰਾ। ਕਰੋ ਚੈੱਕ ਜੀ ਸ਼ੇਰਾ ਨੇਲ ਵਾਲਾ ਬੜਾ ਸ਼ਾਨਦਾਰ ਬਣਿਆ ਇਹ ਕੰਮ, ਵਧੀਆ ਬਣ ਗਿਆ ਹਨਾ, ਟੌਪ ਕਲਾਸ ਦਾ ਕੰਮ ਬਣ ਗਿਆ ਇਹ ਵੀ। ਖਿੱਚ ਇਹਨੂੰ ਜ਼ੋਰ ਚ ਬਸ।
ਨਹੀਂ ਜੋਰ ਚ ਨਹੀਂ ਵੀਰ, ਪੋਲੇ ਨਹੀਂ।
ਕਿਉਂ ਕਿਉਂ ਇੱਧਰ ਵੇਖ, ਰਿਸੈਪਸ਼ਨ ਵਧੀਆ ਬਣ ਗਈ ਕਿ ਨਹੀਂ? ਕਰੋ ਚੈੱਕ। ਠੀਕ ਹੈ ਵੀਰ, ਕੰਮ ਨਹੀਂ ਮਾੜਾ ਕਰਾਉਣਾ ਵੀ, ਭਾਵੇਂ ਕਰਜ਼ਾਈ ਹੋ ਜਾਈਏ, ਕੰਮ ਨਹੀਂ ਮਾੜਾ ਕਰਾਉਣਾ।
ਕੰਮ ਨਹੀਂ ਵਾਲਾ
ਠੀਕ ਹੈ ਜੀ। ਆਹ ਲਿਪਿੰਗ ਲੱਗਣੀ ਹੈ ਜੀ, ਆੜੀ ਆ ਹੇਠਲੀ ਲੱਗਣੀ ਹੈ ਜੀ। ਠੀਕ ਹੈ, ਆਹ ਵੇਖੋ ਆ ਵੀ ਬਣ ਗਿਆ। ਠੀਕ ਹੈ ਵੀਰਾ, ਮੈਂ ਬਹੁਤ ਹੀ ਸ਼ਾਨਦਾਰ ਫਿਨਿਸ਼ਿੰਗ ਬੜੀ ਘੈਂਟ ਆਈ ਹੈ ਯਾਰ, ਹੈਨਾ, ਨਜ਼ਾਰਾ ਬਣਤਾ ਹੈ। ਆਹ ਦਰਾਜ ਅੰਦਰ ਜਾਣ ਡਿਆ ਥੋੜਾ ਜਿਹਾ, ਕੋਈ ਨਹੀਂ ਚਿੱਟੀ ਟੱਕਰ ਜੀ ਲਾ ਦਾਂਗੇ। ਆਹ ਨਜ਼ਰ ਆਉਂਦਾ ਨਾ ਇੱਥੇ, ਪੇਂਟ ਕਰਾ ਦਾਂਗੇ ਮਾੜਾ ਜਿਹਾ, ਕੋਈ ਗੱਲ ਨਹੀਂ, ਸੋਹਣਾ ਬਣ ਗਿਆ। ਇੱਥੇ ਵੀ ਜੇ ਟੱਕਰ ਲੱਗਣੀ ਆ, ਲੱਗਣੀ ਆ ਜੇ ਇੱਧਰ ਵੀ ਲੱਗਣੀ, ਇੱਧਰ ਵੀ। ਇਹਦੇ ਵਿੱਚ ਬਿਜਲੀ ਦੇ ਬੋਰਡ ਲਾਉਣੇ ਆ, ਕੋਲਾ ਵਿੱਚੋਂ ਆ, ਇਹਦੇ ਬਿਜਲੀ ਦੇ ਬੋਰਡ ਲਾਉਣੇ ਆ ਇੱਧਰ। ਠੀਕ ਹੈ, ਇਹ ਓਕੇ ਹੋ ਗਿਆ ਨਾ ਕੰਮ। ਇੱਧਰ ਲੱਗੇ ਭਾਜੀ ਹੁਣੀ ਬਣਦਾ ਕੀ ਬਾ, ਹੁਣੇ ਆਏ ਨੇ।
ਕੀ ਬੰਦੇ ਆ।
ਲੈ ਵੀ ਇੱਥੋਂ ਡਏ ਆ ਰੋਟੀ ਲੈਣ ਡਏ ਹੁਣ ਆਂਟੀ ਕੋਲੋਂ, ਆ ਲੈ ਲਈ ਆ ਰੋਟੀ। ਵੀ ਇੱਧਰ ਲਿਆ ਜੱਸੀ ਵਿਚਾਰਾ ਦਾ ਸਫਾਈ ਕਰਾਉਣ ਮੇਰੇ ਨਾਲ, ਮੈਂ ਵੀ ਇੱਧਰ ਡਿਆ ਯਾਰ, ਟੇਪਾਂ ਟੁੱਪਾਂ ਡਿਆ ਲਾਉਣ ਇਹਦੇ ਨਾਲੋਂ, ਸਾਰਾ ਸਾਫ ਸਫਾਈ ਡੇ ਕਰਨ। ਓਕੇ ਰਿਪੋਰਟ ਹੋ ਗਿਆ। ਥੋੜਾ ਕੰਮ ਅਜੇ ਰਹਿ ਗਿਆ, ਹੁਣ ਇੱਥੇ ਲੂਵਰ ਲੱਗਣ ਵਾਲੇ ਬਸ ਰਹਿ ਗਏ, ਲੂਵਰ ਲੱਗਣ ਵਾਲੇ ਤੇ ਉਹ ਸਲੈਪਾਂ ਤੇ ਨਾ ਟੇਪ ਲੱਗਣ ਵਾਲੇ ਰਹਿ ਗਈ, ਕਿਉਂਕਿ ਆਹ ਐਂਗਲ ਦੇ ਵਿੱਚ ਨਾ ਉਹ ਰੱਖਣੀਆਂ ਸਪੋਰਟਾਂ। ਠੀਕ ਆ, ਲਗਭਗ ਸਾਰਾ ਕੰਮ ਹੋ ਹੀ ਗਿਆ, ਓਕੇ ਦਾ ਰਿਪੋਰਟ ਹੋ ਗਿਆ ਕੰਮ ਸਾਰਾ। ਇਹ ਸ਼ੇਰਾ ਚੱਲ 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 ਚੱਲ, ਆਹ ਕਾਊਂਟਰ ਪਿੱਛੇ ਕਰਨੇ ਏਦਾਂ ਚੁੱਕ ਕੇ। ਠੀਕ ਹੈ ਵੀ
ਪਹਿਲਾਂ ਕਰ ਲਾਂਗੇ, ਮੈਂ ਝਾੜੂ ਮਾਰ ਲਾਂ।
ਆਹ ਮਗਰਲਾ ਕਰ ਲਈ ਫਿਰ, ਚਲਾ ਫਿਰ ਚੈੱਕ। ਸਫਾਈ ਐਨ ਓਕੇ ਹੋ ਗਈ ਕਿ ਨਹੀਂ, ਵਧੀਆ ਕਿ ਨਹੀਂ? ਵੇਖੋ ਹੁਣ ਖਲਾਰਾ ਜਿਹਾ ਮੁੱਕ ਗਿਆ। ਆਹ ਨਿੱਕੇ ਨਿੱਕੇ ਬ- ਸਾਰੀਆਂ ਆਹ ਲੱਕੜ ਜਿਹੜੀਆਂ ਲੈ ਜਾਣੀਆਂ, ਆਹ ਫੱਟੀਆਂ ਉਹਨੇ ਬਣਾ ਕੇ ਡੇ ਕਿੰਨੀਆਂ।
ਕਰੋ ਗੱਲ।
ਹੂੰ।
ਮੈਂ ਆਖਾਂ, ਮੈਂ ਕਿਹਾ ਪਤਾ ਨਹੀਂ ਕੋਈ ਅੱਗ ਲੱਗ ਗਈ, ਉਹ ਅੱਗ ਬਾਹਰ ਲਾ ਕੇ ਤੇ ਧੂੰਆਂ ਸਾਰਾ ਅੰਦਰ ਆਉਣ ਡਿਆ ਈ, ਧੂੰਆਂ ਧੂੰਆਂ ਹੋ ਗਿਆ।
ਜਿੱਦਾਂ ਉਹ ਏਦਾਂ ਕਹਿੰਦੇ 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 ਧੁੰਦ ਬੜੀ ਪਈ ਆ। ਉਹ ਨਹੀਂ ਮੰਮਾ, ਬਾਹਰ ਉਧਰ ਅੱਗ ਲੱਗੀ ਓ, ਅੱਗ ਲਾਈ ਹੈ, ਕਹਿੰਦਾ ਧੁੰਦ ਕਿੱਥੇ ਆ?
ਨਹੀਂ, ਕਹਿੰਦਾ ਪਰਲੇ ਪਾਸੇ ਕਿੰਨੇ ਅੱਗ ਲਾਈ ਹੈ। ਹਾਂ। ਹੁਣ ਕੰਮ ਰਹਿ ਗਿਆ ਬਸ ਲੂਵਰ ਲੱਗਣ ਵਾਲੇ ਰਹਿ ਗਏ ਸ਼ੀਸ਼ੇ ਦੇ ਉੱਪਰ, ਬਿਜਲੀ ਦਾ ਕੰਮ ਰਹਿ ਗਿਆ, ਸ਼ੀਸ਼ੇ ਲੱਗਣ ਵਾਲੇ ਰਹਿ ਗਏ ਬਸ। ਸ਼ੀਸ਼ੇ ਬਣ ਕੇ ਆ ਗਏ, ਬਸ ਆਣ ਕੇ ਤੇ ਵੀਹ ਕੁ ਮਿੰਟ ਲੱਗਣੇ, ਬਸ ਫਿੱਟ ਹੀ ਕਰਨੇ ਆ। ਸ਼ੀਸ਼ੇ ਬਣ ਗਏ ਨੇ, ਠੀਕ ਆ। ਟਫਨ ਲੱਗਣਾ ਨਾ ਇੱਥੇ, ਉਹ ਲੱਗਣਾ ਵਾ, ਇਹਦੇ ਮਗਰ ਰਿਸੈਪਸ਼ਨ ਦੇ ਮਗਰ ਲੂਵਰ ਲੱਗਣੇ ਨੇ, ਇਹਨਾਂ ਸ਼ੀਸ਼ਿਆਂ ਦੇ ਉੱਪਰ ਲੂਵਰ ਲੱਗਣੇ ਬਸ। ਸਾਰਾ ਕੰਮ ਓਕੇ ਰਿਪੋਰਟ ਵਾ ਬਸ। ਤੇ ਬਾਕੀ ਆਹ ਜਿਹੜੀਆਂ ਸਲੈਪਾਂ ਵਾ ਨਾ, ਉਹ ਐਂਗਲ ਦੇ ਵਿੱਚ ਲੱਗਣ ਵਾਲੀਆਂ, ਉਹਦੇ ਐਂਗਲ ਇੱਥੇ ਲੱਗਣਾ ਉਹ ਜਿਹੜਾ ਅਹ ਆਪਣਾ ਲੋਹੇ ਦਾ ਜਿਹੜਾ ਫਰੇਮ ਜਿਹਾ ਬਣਾਇਆ ਵਾ।
ਬਸ ਛੇਆਂ ਦਿਨਾਂ ਦੇ ਵਿੱਚ ਧਮਾਕਾ ਬੈਕ ਟੂ ਬੈਕ ਪਾਉਣਾ ਵਾ।
ਹਾਂ, ਤੇ ਸਰ ਤੁਹਾਨੂੰ ਸਾਰੇ ਜਣਿਆਂ ਨੂੰ ਦੱਸਦਾ, hargun ਦਾ ਬਰਥਡੇ ਹੈ ਤੇ ਸਾਰੇ ਜਣੇ ਜ਼ਰੂਰ ਵਿਸ਼ ਕਰਦੇ। ਕਿੰਨੀ ਤਰੀਕ ਨੂੰ ਭਲਾ? ਛੇ ਤਰੀਕ ਨੂੰ।
ਛੇ ਤਰੀਕ ਨੂੰ, ਛੇ ਤਰੀਕ ਨੂੰ।
ਹਾਂ, ਤੇ ਰਹਿ ਗਏ ਬਸ ਦੋ ਕੁ ਦਿਨ hargun ਦੇ ਬਰਥਡੇ ਨੂੰ, ਸਾਰੇ ਜਣੇ ਜ਼ਰੂਰ ਵਿਸ਼ ਕਰਿਓ। ਕੱਲ੍ਹ ਡੈਡੀ ਦਾ ਬਰਥਡੇ ਸੀਗਾ ਦੋ ਤਰੀਕ ਨੂੰ, ਮਤਲਬ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਵਾ। ਤੇ ਡੈਡੀ ਨੂੰ ਕੋਈ ਵੀ ਗਿਫਟ ਨਹੀਂ ਦਿੱਤਾ ਗਿਆ ਕਿਉਂਕਿ ਹੱਥ ਬਹੁਤ ਜ਼ਿਆਦਾ ਤੰਗ ਆ, ਔਖਾ ਹੋ ਗਿਆ, ਸਰਕਲ ਬਹੁਤ ਖਰਾਬ ਹੈ ਹੁਣ, ਕਿਉਂਕਿ ਪੈਸੇ ਪੂਸੇ ਬਹੁਤ ਲੱਗ ਗਏ। ਬਾਕੀ ਚਲੋ ਕਿਉਂ ਕੋਈ ਗੱਲ ਨਹੀਂ, ਮੇਰਾ ਬਾਪ ਜਿਹੜਾ ਪਿਆਰ ਹੈ ਨਾ ਡੈਡੀ ਦਾ ਇੱਥੇ ਦਿਲ ਦੇ ਵਿੱਚ ਹੈਗਾ ਆ ਬਹੁਤ ਸਾਰਾ। ਤੇ ਸੋ ਚੱਲੀਏ ਹੁਣ, ਤੇਰੇ ਹੱਥ ਨਚੱਲੇ ਰਹਿਣ ਦੇ, ਰਹਿਣ ਦੇ ਲੱਗੀ ਟੇਪ ਅਜੇ।
ਉਹ ਬਾਅਦ ਚ ਵੀ ਲਾਉਣਾ ਹੀ ਆ ਨਾ, ਤੁਹਾਡਾ ਹੱਥ ਸੌਖਾ ਡਿਆ ਕਰਨ।
ਬਸ ਔਖਾ ਨਾ ਹੀ ਕਰ ਤੂੰ।
ਜਿਹੜਾ ਸਮਝ ਲਓ ਨਾ, ਜਿਹੜਾ ਮੈਂ ਨਿੱਕਾ ਮੋਟਾ ਕੰਮ ਛੇੜਦਾ ਨਾ, ਕੋਈ ਭਲਾਈ ਆ ਤੇ ਡਿਆ ਕਰਨ, ਤੁਸੀਂ ਗਾਂਹ ਉਹ ਚੀਜ਼ ਕਰਨੀ।